ਤਰਨਤਾਰਨ ਸਾਹਿਬ ਜਿਮਨੀ ਚੋਣਾਂ ਹੋਣ ਜਾ ਰਹੀਆਂ, ਤੁਸੀਂ ਵੀ ਵਰਕ ਕਰ ਰਹੇ ਹੋ, ਕਿਵੇਂ ਦਾ ਰੁਝਾਨ ਆ ਉੱਥੇ ਦੇ ਲੋਕਾਂ ਦੇ ਵਿੱਚ?
ਦੇਖੋ ਜੀ, ਤਰਨਤਾਰਨ ਬਹੁਤ ਫਸਵਾਂ ਮੁਕਾਬਲਾ ਚੱਲ ਰਿਹਾ, ਪਰ ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਕਰ ਰਹੇ ਆ, ਇਹਨਾਂ ਦੇ ਕੰਮਾਂ ਨੂੰ ਪਿਆਰ ਕਰ ਰਹੇ ਆ। ਉਹ ਸਾਡੀ ਬਹੁਤ ਲੀਡ ਨਾਲ ਜਿਹੜੀ ਸੀਟ ਨਿਕਲਣੀ ਆ, ਪਰ ਲੋਕਾਂ ਦਾ ਇਹੋ ਹੀ ਆ ਵੀ ਕੰਮ ਕਰਨ ਵਾਲੇ ਨੂੰ ਵੋਟ ਪਾਉਣੀ ਆ। ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ, ਕੰਮ ਕੀਤੇ ਆ, ਲੋਕ ਕੰਮ ਨੂੰ ਪਿਆਰ ਕਰਦੇ ਆ। ਤਰਨਤਾਰਨ ਦੀ ਸੀਟ ਜਿਹੜੀ ਆ ਆਪਾਂ ਬੜੀ ਲੀਡ ਨਾਲ ਜਿੱਤ ਕੇ ਲੈ ਕੇ ਆਵਾਂਗੇ।
ਦੇਖਿਆ ਗਿਆ ਤੁਸੀਂ ਧੁੱਸੀ ਬੰਨ੍ਹ ਦੀ ਗੱਲ ਕੀਤੀ, ਤੁਹਾਡਾ ਨਗਰ ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਵਸਿਆ, ਧੁੱਸੀ ਬੰਨ੍ਹ ਦੇ ਕੋਲ। ਤੁਸੀਂ ਕਿਹਾ ਉੱਚੀ ਕੀਤੀ, ਚੌੜਿਆਂ ਕੀਤਾ, ਮਜ਼ਬੂਤ ਕੀਤਾ ਉਹਨੂੰ। ਐਤਕੀ ਪੱਚੀ ਦੇ ਵਿੱਚ ਜਿਹੜੀ ਕਿਰਪਾ ਰਹੀ ਆ, ਕਿਵੇਂ ਦੇਖਦੇ ਹੋ ਕਿ ਤੁਸੀਂ ਕਿਤੋਂ ਵੀ ਮਤਲਬ ਕਿ ਡੈਮੇਜ ਨਹੀਂ ਹੋਈ ਜਾਂ ਕਿਤੇ ਵੀ ਹੜ੍ਹ ਪ੍ਰਭਾਵਿਤ ਇਲਾਕਾ ਜਿਹੜਾ ਨਹੀਂ ਹੋਇਆ, ਕਿਵੇਂ ਦੇਖਦੇ ਹੋ?
ਸਾਡਾ ਤੇਈ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਸੀ। ਐਰਕਾਂ ਜੇ ਤੁਸੀਂ ਨਹੀਂ ਟੁੱਟੀ ਜਾਂ ਬਚ ਸਕੀ ਆ, ਉਹ ਸਾਡੇ ਹਲਕਾ ਇੰਚਾਰਜ ਦੀ ਦੇਣ ਆ, ਜਿਹਨੇ ਦਿਨ ਰਾਤ ਇੱਕ ਕਰਕੇ ਤੇ ਜਿਹਦੇ ਨਾਲ ਲੋਕਾਂ ਨੇ ਸਾਥ ਦਿੱਤਾ ਤੇ ਧੁੱਸੀ ਦੀ ਰਿਪੇਅਰ ਕੀਤੀ ਔਰ ਇੰਨਾ ਇਹਨੂੰ ਉੱਚੀ ਵੀ ਕੀਤਾ, ਚੌੜੀ ਵੀ ਕੀਤਾ, ਉਹਦੇ ਕਰਕੇ ਸਾਡਾ ਬਚਾਅ ਹੋਇਆ। ਸਾਡੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਬਹੁਤ ਸੇਵਾ ਭਾਵਨਾ ਵਾਲੇ ਬੰਦੇ ਆ। ਉਹਨਾਂ ਦੇ ਨਾਲ ਲੱਗ ਕੇ ਜਦੋਂ ਕਿਸੇ ਨਾਲ ਬੰਦਾ ਵਿਰਚਦਾ ਰਹਿੰਦਾ ਤੇ ਫਿਰ ਉੱਦਾਂ ਦਾ ਬੰਦਾ ਹੋ ਜਾਂਦਾ ਜੀ। ਫਿਰ ਆਪਣਾ ਵੀ ਮਨ ਕਰਦਾ ਵੀ ਜਿੱਦਾਂ ਲੋਕਾਂ ਦੇ ਐਡਾ ਐਡਾ ਵੱਡਾ ਤੂਫਾਨ ਚੱਲਿਆ ਵਾ, ਕੁਛ ਨਾ ਕੁਛ ਯੋਗਦਾਨ ਪਾਈਏ। ਉਹ ਦੇਖਦੇ ਹੋਏ ਆਪਾਂ ਲੋਕਾਂ ਦੀ ਸੇਵਾ ਜਿਹੜੀ ਕਰਨੀ ਪਸੰਦ ਕਰਦੇ ਹਾਂ।
K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਜਿੱਥੇ ਸਾਂਝੀ ਕਰਦੇ ਰਹਿੰਦੇ ਹਾਂ, ਉੱਥੇ ਹੀ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਵੀ ਮਿਲਾਉਂਦੇ ਰਹਿੰਦੇ ਹਾਂ। ਤੁਹਾਨੂੰ ਅੱਜ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਪਿੰਡ ਦੀ ਨੁਮਾਇੰਦਗੀ ਜਿੱਥੇ ਕੀਤੀ, ਉੱਥੇ ਹੀ ਲੋਕ ਸੇਵਾ ਦੇ ਵਿੱਚ ਜੁਟੇ ਰਹੇ। ਲਗਾਤਾਰ ਲੋਕ ਲੋਕਾਂ ਨੂੰ ਸਮਰਪਿਤ ਹੁੰਦੇ, ਲੋਕ ਸੇਵਾ ਦੇ ਵਿੱਚ ਜੁਟੇ ਰਹਿੰਦੇ ਨੇ। ਹੁਣ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਬਲਾਕ ਪ੍ਰਧਾਨ ਦੇ ਵੱਲੋਂ ਜਿਹੜਾ ਉਹਨਾਂ ਨੂੰ ਥਾਪਿਆ ਗਿਆ। ਹੁਣ ਜਿੱਥੇ ਜਿਮਨੀ ਚੋਣਾਂ ਚੱਲ ਰਹੀਆਂ ਨੇ ਤਰਨਤਾਰਨ ਸਾਹਿਬ, ਉੱਥੇ ਵੀ ਜਿਹੜਾ ਵਰਕ ਕਰ ਰਹੇ ਨੇ, ਤਾਂ ਹੋਰ ਵੀ ਹਲਕੇ ਦੇ ਵਿੱਚ ਉਹਨਾਂ ਦਾ ਜਿਹੜਾ ਲਗਾਤਾਰ ਵਰਕ ਜਿਹੜਾ ਜਾਰੀ ਆ। ਗੱਲਬਾਤ ਆ ਜਿਹੜੀ ਕਰ ਲੈਂਦੇ ਆ ਕਿ ਕਿਵੇਂ ਦੇ ਹਾਲਾਤ ਨੇ ਉੱਥੇ ਦੇ ਜਾਂ ਹਲਕੇ ਦੇ ਵਿੱਚ ਕਿਵੇਂ ਦਾ ਆ, ਪਾਰਟੀ ਦਾ ਵਰਕ ਕਿਵੇਂ ਚੱਲ ਰਿਹਾ, ਸਾਰੀ ਗੱਲਬਾਤ ਜਿਹੜੀ ਉਹਨਾਂ ਨਾਲ ਕਰਾਂਗੇ। ਸਾਡੇ ਨਾਲ ਬਲਾਕ ਪ੍ਰਧਾਨ ਭਗਵੰਤ ਸਿੰਘ ਨੇ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਏ।
ਦੇਖਿਆ ਗਿਆ ਕਿ ਲਗਾਤਾਰ ਜਿੱਥੇ ਤੁਸੀਂ ਪਿੰਡ ਦੇ ਸਰਪੰਚ ਵੀ ਰਹੇ, ਨੁਮਾਇੰਦਗੀ ਕੀਤੀ, ਲੋਕਾਂ ਦੀ ਸੇਵਾ ਨੂੰ ਸਮਰਪਿਤ ਹੁੰਦੇ ਹੋ, ਉਹ ਹੜ੍ਹ ਪ੍ਰਭਾਵਿਤ ਹੋਇਆ ਹੋਵੇ ਇਲਾਕਾ, ਹਰ ਟਾਈਮ ਸੇਵਾ ਦੇ ਵਿੱਚ ਜੁਟੇ ਰਹਿੰਦੇ ਹੋ, ਇਸ ਦਾ ਕੀ ਭਾਵ ਆ, ਪਹਿਲਾਂ ਤੇ ਇਹ ਜਾਣਨਾ ਚਾਹੁੰਦਾ।
ਦੇਖੋ, ਜਿਵੇਂ ਬੰਦਾ ਕੰਮ ਸ਼ੁਰੂ ਕਰਦਾ ਕੋਈ ਵੀ, ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਸਾਡੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਬਹੁਤ ਸੇਵਾ ਭਾਵਨਾ ਵਾਲੇ ਬੰਦੇ ਆ। ਉਹਨਾਂ ਦੇ ਨਾਲ ਲੱਗ ਕੇ ਜਦੋਂ ਕਿਸੇ ਨਾਲ ਬੰਦਾ ਵਿਰਚਦਾ ਰਹਿੰਦਾ ਤੇ ਫਿਰ ਉੱਦਾਂ ਦਾ ਬੰਦਾ ਹੋ ਜਾਂਦਾ ਜੀ। ਫਿਰ ਆਪਣਾ ਵੀ ਮਨ ਕਰਦਾ ਵੀ ਜਿੱਦਾਂ ਲੋਕਾਂ ਦੇ ਐਡਾ ਐਡਾ ਵੱਡਾ ਤੂਫਾਨ ਚੱਲਿਆ ਵਾ, ਕੁਛ ਨਾ ਕੁਛ ਯੋਗਦਾਨ ਪਾਈਏ। ਉਹ ਦੇਖਦੇ ਹੋਏ ਆਪਾਂ ਲੋਕਾਂ ਦੀ ਸੇਵਾ ਜਿਹੜੀ ਕਰਨੀ ਪਸੰਦ ਕਰਦੇ ਹਾਂ।
ਦੇਖਿਆ ਗਿਆ ਬਲਾਕ ਪ੍ਰਧਾਨ ਜਿਹੜਾ ਤੁਹਾਨੂੰ ਨਿਯੁਕਤ ਕੀਤਾ ਗਿਆ, ਕਿਵੇਂ ਦੇ ਬਲਾਕ ਦੇ ਹਾਲਾਤ ਕਿਵੇਂ ਦੇ ਨੇ, ਲੋਕਾਂ ਦਾ ਰੁਝਾਨ ਕਿਵੇਂ ਦਾ ਪਾਰਟੀ ਪ੍ਰਤੀ ਕਿਵੇਂ ਦਾ, ਮਤਲਬ ਕਿ ਹਲਕਾ ਕਾਦੀਆਂ ਦੀ ਜੇਕਰ ਕਰ ਲਈਏ?
ਦੇਖੋ, ਸਾਡਾ ਹਲਕਾ ਕਾਦੀਆਂ ਜਦੋਂ ਤੇਈ ਵਿੱਚ ਹੜ੍ਹ ਆਇਆ, ਸਾਰੀਆਂ ਸੜਕਾਂ ਰੁੜ ਗਈਆਂ ਸੀ।
ਬਹੁਤ ਬੁਰਾ ਹਾਲ ਸੀ, ਕੋਈ ਸੜਕ ਜਿਹੜੀ ਆ ਉਹ ਚੱਲਣ ਯੋਗ ਰਹੀ ਨਹੀਂ ਸੀ। ਸਾਡੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ, ਇਹਨਾਂ ਨੇ ਜੱਦੋ-ਜਹਿਦ ਕਰਕੇ ਸੀ ਐਮ ਸਾਹਿਬ ਕੋ ਪੈਸੇ ਲਿਆ ਕੇ ਸਾਡੀ ਕੋਈ ਇਹੋ ਜਿਹੀ ਸੜਕ ਰਿਪੇਅਰ ਤੋਂ ਨਹੀਂ ਵਾਂਝੀ ਰਹਿ ਗਈ ਜਿਹਦੇ ਸਾਰਿਆਂ ਦੇ ਨੀਂਹ ਪੱਥਰ ਰੱਖ ਦਿੱਤੇ, ਕੰਮ ਚਾਲੂ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਦਾ, ਜਿੰਨੇ ਜਿਨ੍ਹਾਂ ਨੇ ਧੁੱਸੀ ਬੰਨ੍ਹ ਜਿਹੜਾ ਪੁਰਾਣੇ ਸ਼ਾਲਿਆਂ ਤੋਂ ਲੈ ਕੇ ਅਤੇ ਫੁੱਲੜੇ ਤੱਕ ਉਹਨੂੰ ਚੌੜਾ ਵੀ ਕੀਤਾ ਅਤੇ ਉਹਨੂੰ ਉੱਚਾ ਵੀ ਕੀਤਾ। ਬਹੁਤ ਵਧੀਆ ਤਰੀਕੇ ਨਾਲ ਧੁੱਸੀ ਬੰਨ੍ਹ ਵੀ ਪੱਕਾ ਕੀਤਾ। ਬਾਕੀ ਜਿੰਨੀਆਂ ਲੋਕਲ ਸੜਕਾਂ ਨੇ ਸਾਰੀਆਂ ਦੇ ਨੀਂਹ ਪੱਥਰ ਰੱਖ ਦਿੱਤੇ, ਕੰਮ ਚੱਲ ਪਿਆ ਵਾ। ਅਸੀਂ ਬਹੁਤ ਬਹੁਤ ਤਾਰੀਫ ਕਰਦੇ ਹਾਂ ਸਾਡੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਦੀ ਵੀ ਜਿਨ੍ਹਾਂ ਦੀ ਸੋਚ ਇੰਨੀ ਵਧੀਆ ਵਾ। ਸਾਡੇ ਬੇਟ ਖੇਤਰ ਵਿੱਚ ਖਾਸ ਕਰਕੇ ਤੇਈ ਵਿੱਚ ਹੜ੍ਹ ਆਉਣ ਨਾਲ ਸਾਰੀਆਂ ਸੜਕਾਂ ਖਰਾਬ ਹੋ ਗਈਆਂ ਸੀ, ਜਿਨ੍ਹਾਂ ਦਾ ਕੰਮ ਇਹਨਾਂ ਨੇ ਸ਼ੁਰੂ ਕਰਵਾਇਆ। ਲੋਕ ਬਹੁਤ ਖੁਸ਼ ਨੇ। ਇਹਦਾ ਜੋ ਵੀ ਰਿਜ਼ਲਟ ਆ ਉਹ ਸਤਾਈ ਵਿੱਚ ਜ਼ਰੂਰ ਦੇਖਣ ਨੂੰ ਮਿਲੇਗਾ ਜੋ ਇਹਨਾਂ ਦੇ ਕੰਮ ਨੇ।
ਦੇਖਿਆ ਗਿਆ ਤੁਸੀਂ ਧੁੱਸੀ ਬੰਨ੍ਹ ਦੀ ਗੱਲ ਕੀਤੀ, ਤੁਹਾਡਾ ਨਗਰ ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਵਸਿਆ ਧੁੱਸੀ ਬੰਨ੍ਹ ਦੇ ਕੋਲ। ਤੁਸੀਂ ਕਿਹਾ ਉੱਚੀ ਕੀਤੀ, ਚੌੜਿਆਂ ਕੀਤਾ, ਮਜ਼ਬੂਤ ਕੀਤਾ ਉਹਨੂੰ। ਐਤਕੀ ਪੱਚੀ ਦੇ ਵਿੱਚ ਜਿਹੜੀ ਕਿਰਪਾ ਰਹੀ ਆ, ਕਿਵੇਂ ਦੇਖਦੇ ਹੋ ਕਿ ਤੁਸੀਂ ਕਿਤੋਂ ਵੀ ਮਤਲਬ ਕਿ ਡੈਮੇਜ ਨਹੀਂ ਹੋਈ ਜਾਂ ਕਿਤੇ ਵੀ ਹੜ੍ਹ ਪ੍ਰਭਾਵਿਤ ਇਲਾਕਾ ਜਿਹੜਾ ਨਹੀਂ ਹੋਇਆ, ਕਿਵੇਂ ਦੇਖਦੇ ਹੋ?
ਸਾਡਾ ਤੇਈ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਸੀ। ਐਰਕਾਂ ਜੇ ਤੁਸੀਂ ਨਹੀਂ ਟੁੱਟੀ ਜਾਂ ਬਚ ਸਕੀ ਆ, ਉਹ ਸਾਡੇ ਹਲਕਾ ਇੰਚਾਰਜ ਦੀ ਦੇਣ ਆ, ਜਿਹਨੇ ਦਿਨ ਰਾਤ ਇੱਕ ਕਰਕੇ ਅਤੇ ਜਿਹਦੇ ਨਾਲ ਲੋਕਾਂ ਨੇ ਸਾਥ ਦਿੱਤਾ ਅਤੇ ਧੁੱਸੀ ਦੀ ਰਿਪੇਅਰ ਕੀਤੀ ਔਰ ਇੰਨਾ ਇਹਨੂੰ ਉੱਚੀ ਵੀ ਕੀਤਾ, ਚੌੜੀ ਵੀ ਕੀਤਾ, ਉਹਦੇ ਕਰਕੇ ਸਾਡਾ ਬਚਾਅ ਹੋਇਆ। ਅਸੀਂ ਤਾਂ ਲੋਕਾਂ 'ਚ ਵੀ ਇਹੋ ਹੀ ਉਤਸ਼ਾਹ ਵਾ ਵੀ ਵਾਕਈ ਜਿਹੜੀ ਸਰਕਾਰ ਕੰਮ ਕਰਦੀ ਆ ਉਹਦੇ ਪਿੱਛੇ ਖਲੋਣਾ ਚਾਹੀਦਾ। ਇਹਨਾਂ ਨੇ ਬਹੁਤ ਵਧੀਆ ਸੜਕਾਂ ਦੇ ਕੰਮ ਕਰਾਏ ਆ। ਹੋਰ ਤੁਸੀਂ ਦੇਖ ਲਓ ਵੀ ਕੋਈ ਕੰਮ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਸਹਿਜੇ ਸਹਿਜੇ ਸਾਰੇ ਪੂਰੇ ਕੀਤੇ ਆ, ਲੋਕਾਂ ਦਾ ਸਹਿਜ ਸਹਿਜ ਦਿਲ ਜਿੱਤ ਲਿਆ ਜੀ।
ਦੇਖਿਆ ਗਿਆ ਕਿ ਤਰਨਤਾਰਨ ਸਾਹਿਬ ਜਿਮਨੀ ਚੋਣਾਂ ਹੋਣ ਜਾ ਰਹੀਆਂ, ਤੁਸੀਂ ਵੀ ਵਰਕ ਕਰ ਰਹੇ ਹੋ, ਕਿਵੇਂ ਦਾ ਰੁਝਾਨ ਆ ਉੱਥੇ ਦੇ ਲੋਕਾਂ ਦੇ ਵਿੱਚ?
ਦੇਖੋ ਜੀ, ਤਰਨਤਾਰਨ ਬਹੁਤ ਫਸਵਾਂ ਮੁਕਾਬਲਾ ਚੱਲ ਰਿਹਾ, ਪਰ ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਕਰ ਰਹੇ ਆ, ਇਹਨਾਂ ਦੇ ਕੰਮਾਂ ਨੂੰ ਪਿਆਰ ਕਰ ਰਹੇ ਆ। ਉਹ ਸਾਡੀ ਬਹੁਤ ਲੀਡ ਨਾਲ ਜਿਹੜੀ ਸੀਟ ਨਿਕਲਣੀ ਆ, ਪਰ ਲੋਕਾਂ ਦਾ ਇਹੋ ਹੀ ਆ ਵੀ ਕੰਮ ਕਰਨ ਵਾਲੇ ਨੂੰ ਵੋਟ ਪਾਉਣੀ ਆ। ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ, ਕੰਮ ਕੀਤੇ ਆ, ਲੋਕ ਕੰਮ ਨੂੰ ਪਿਆਰ ਕਰਦੇ ਆ। ਤਰਨਤਾਰਨ ਦੀ ਸੀਟ ਜਿਹੜੀ ਆ ਆਪਾਂ ਬੜੀ ਲੀਡ ਨਾਲ ਜਿੱਤ ਕੇ ਲੈ ਕੇ ਆਵਾਂਗੇ।
ਤੁਸੀਂ ਕਿਹਾ ਲੋਕ ਪਿਆਰ ਬਹੁਤ ਕਰਦੇ ਨੇ, ਦੇਖਿਆ ਗਿਆ ਕਿ ਵਿਰੋਧੀਆਂ ਵੱਲੋਂ ਜਿਹੜੇ ਤੰਜ ਕੱਸੇ ਜਾ ਰਹੇ ਆ, ਵਿਕਾਸ ਤਾਂ ਹੋ ਰਿਹਾ ਲੇਕਿਨ ਤੰਜ ਫਿਰ ਵੀ ਕੱਸੇ ਜਾ ਰਹੇ ਆ ਕਿ ਕਦੇ ਟਰਾਂਸਫਾਰਮ ਦੇ ਉਦਘਾਟਨ ਨਹੀਂ ਸੀ ਹੋਏ, ਨੀਂਹ ਪੱਥਰ ਨਹੀਂ ਸੀ ਐਵੇਂ ਦੇ ਰੱਖੇ, ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਵਿਰੋਧੀਆਂ ਦਾ ਤਾਂ ਕੰਮ ਇਹ ਆ ਵੀ ਕੋਈ ਕੰਮ ਕਰਦਾ, ਕੋਈ ਜਲਸੀ ਕਰਦਾ। ਅਸੀਂ ਬਹੁਤ ਲੰਮਾ ਸਮਾਂ ਸਿਆਸਤ 'ਚ ਪਿਆ ਨੂੰ ਪੰਦਰਾਂ ਵੀਹ ਸਾਲ ਹੋ ਗਏ ਆ। ਇਹਨਾਂ ਵਿਰੋਧੀਆਂ ਕੋਲ ਸਿਵਾਏ ਇਸ ਗੱਲ ਤੋਂ ਮੁੱਦਾ ਹੀ ਕੋਈ ਨਹੀਂ ਆ। ਜੇ ਜਗਰੂਪ ਸਿੰਘ ਇੰਨਾ ਵਧੀਆ ਅਣਧੜਕ ਲੀਡਰ ਹੈ, ਜੇ ਉਹ ਕੰਮ ਕਰਦਾ ਤਾਂ ਇਹ ਜੈਲਸੀ ਕਰਦੇ ਆ ਵੀ ਨੀਂਹ ਪੱਥਰ ਕਿਉਂ ਰੱਖ ਰਿਹਾ। ਉਹ ਕਹਿੰਦਾ ਉਦਘਾਟਨ ਨਹੀਂ ਕਰਨੇ, ਨੀਂਹ ਪੱਥਰ ਕੰਮ ਸ਼ੁਰੂ ਕਰਾਉਣੇ ਆ। ਬਹੁਤ ਵਧੀਆ ਸੋਚ ਰੱਖਦੇ ਆ। ਸਾਡੇ ਇੱਥੇ ਦਸ ਪੰਦਰਾਂ ਬੰਦੇ ਸ਼ਰਾਰਤੀ ਹੈਗੇ ਆ ਜਿਹੜਾ ਵਿਰੋਧ ਕਰਦੇ ਆ, ਪਰ ਚਲੋ ਅਸੀਂ ਉਹਨਾਂ ਨੂੰ ਵੀ ਕਹਾਂਗੇ ਵੀ ਕੰਮ ਕਰਨ ਵਾਲੇ ਨਾਲ ਖਲੋਣਾ ਚਾਹੀਦਾ। ਉਹ ਕਿਹੜਾ ਇਕੱਲੇ ਦਾ ਕੰਮ ਹੋ ਰਿਹਾ, ਸਾਰੀ ਦੁਨੀਆ ਦੀਆਂ ਸੜਕਾਂ ਬਣ ਰਹੀਆਂ ਨੇ। ਉਹ ਦਿਨ ਰਾਤ ਇੱਕ ਕੀਤਾ ਨੇ।
ਦੇਖਿਆ ਜਾਵੇ ਜੇ ਤੁਸੀਂ ਬੰਨ੍ਹ ਦੀ ਗੱਲ ਕਰ ਲਈਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਸਕੀਮ ਚਲਾਈ ਗਈ ਆ ਕਿ ਜਿਸ ਕਾ ਖੇਤ ਉਸਕੀ ਉਸਕੀ ਰੇਤ, ਉਹਦੇ ਆਧਾਰ ਦੇ ਉੱਤੇ ਕੁਝ ਲੋਕ ਸਿਆਸੀ ਰੰਗਤ ਦਿੰਦੇ ਨਜ਼ਰੀ ਆਏ ਨੇ। ਪਿਛਲੇ ਦਿਨਾਂ ਤੋਂ ਮਾਮਲਾ ਚੱਲ ਰਿਹਾ, ਕਿਵੇਂ ਦੇਖਦੇ ਹੋ ਸਾਰੇ?
ਦੇਖੋ, ਜਿੱਦਣ ਟੀ ਵੀ 'ਤੇ ਖਬਰ ਆਈ ਹੈ, ਇਹ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹੜੇ ਦਰਿਆਵਾਂ ਦੇ ਲੋਕ ਬੈਠੇ ਆ ਇਹ ਬਹੁਤ ਖੁਸ਼ ਹੋਏ ਵੀ ਚੱਲ ਜੇ ਰੱਬ ਨੇ ਮਾਰ ਮਾਰੀ ਆ ਅਤੇ ਭਗਵੰਤ ਮਾਨ ਨੇ ਬਹੁਤ ਵਧੀਆ ਇਹ ਕੰਮ ਕੀਤਾ ਵਾ, ਜਿਸ ਕਾ ਖੇਤ ਉਸਕੀ ਰੇਤ।
ਤੇ ਸਾਡੇ ਵੀ ਇੱਥੇ ਇੱਕ ਪ੍ਰਾਪੋਗੰਡਾ ਦੋ ਤਿੰਨ ਦਿਨ ਤੋਂ ਚੱਲ ਰਿਹਾ। ਉਹ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਮਾਲਕੀਆਂ ਨੇ, ਉਹ ਬਿਆਸ ਦਰਿਆ ਦੇ ਵਿੱਚ ਨੇ। ਉਹ ਪਹਿਲਾਂ ਗੰਨਾ ਲੋਕਾਂ ਲਾਇਆ ਸੀ ਤੇ ਉਹ ਅੱਠ ਅੱਠ ਦਸ ਦਸ ਮਿੱਟੀ ਪੈ ਕੇ, ਰੇਤਾ ਪੈ ਕੇ ਤੇ ਕੱਜਿਆ ਗਿਆ। ਹੁਣ ਇੱਕ ਇੱਥੇ ਕ੍ਰੈਸ਼ਰ ਲੱਗਾ, ਕ੍ਰੈਸ਼ਰ ਵਾਲਿਆਂ ਨੇ ਸ਼ੁਰੂ ਕੀਤਾ ਚੁੱਕਣਾ। ਇਹ ਉਹੋ ਹੀ ਬੰਦੇ ਨੇ ਕਦੀ ਭੁੜਕ ਕੇ ਇੱਧਰ, ਕਦੀ ਭੁੜਕ ਕੇ ਇੱਧਰ, ਜਿਹਦਾ ਨੁਕਸਾਨ ਹੋਇਆ ਲੋਕ ਰੋ ਰਹੇ ਆ ਵੀ ਰੇਤ ਚੁੱਕੀ ਜੇ ਸਾਡੀ ਜ਼ਮੀਨ ਬਣ ਜੇ ਤੇ ਚਲੋ ਫਾਇਦਾ ਹੋਏਗਾ। ਇਹਨਾਂ ਸ਼ਰਾਰਤੀ ਬੰਦਿਆਂ ਨੇ ਰੌਲਾ ਰੱਪਾ ਪਾ ਕੇ ਫਿਰ ਬੰਦ ਕਰਾਤਾ। ਮੈਂ ਤੇ ਪ੍ਰਸ਼ਾਸਨ ਨੂੰ ਇਹੋ ਮੰਗ ਕਰਾਂਗਾ ਵੀ ਇਹ ਬਹੁਤ ਵਧੀਆ ਕੰਮ ਆ, ਇਹਨੂੰ ਚੱਲ ਚੱਲਣ ਦੇਣਾ ਚਾਹੀਦਾ ਵਾ, ਨਹੀਂ ਤੇ ਇੱਦਾਂ ਲੋਕ ਜਿਹੜੇ ਆ ਵਿੱਚੋਂ ਵਿੱਚ ਨਾਰਾਜ਼ ਨੇ ਵੀ ਇਹ ਕੰਮ ਬੰਦ ਨਹੀਂ ਹੋਣਾ ਚਾਹੀਦਾ।
ਦੇਖਿਆ ਗਿਆ ਹਰੇਕ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨ ਹ- ਹਿਤੈਸ਼ੀ ਹਾਂ, ਲੇਕਿਨ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਸਿਆਸਤ ਹੋਣੀ ਕਿਵੇਂ ਦੇਖਦੇ ਹੋ?
ਬਹੁਤ ਮੰਦਭਾਗੀ ਗੱਲ ਆ ਜੀ ਜਿਹੜਾ ਇਹ ਕੰਮ ਸ਼ੁਰੂ ਕੀਤਾ। ਲੋਕ ਸਾਰੇ ਖੁਸ਼ ਨੇ ਵੀ ਇਹ ਰੇਤ ਦਾ ਕੰਮ ਚੱਲਿਆ ਵਾ, ਲੋਕਾਂ ਦੀਆਂ ਪੈਲੀਆਂ ਬਣਨਗੀਆਂ, ਸਾਰਾ ਕੁਝ ਹੋਏਗਾ ਜੀ। ਅੰਦਰੋਂ ਅੰਦਰੀ ਸਾਰੀ ਪਬਲਿਕ ਜਿਹੜੀ ਹੈ ਇਸ ਗੱਲ ਤੇ ਨਾਰਾਜ਼ ਹੈ ਜੀ।
ਲਾਸਟ ਸਵਾਲ, ਕੀ ਕਹਿਣਾ ਚਾਹੋਗੇ? ਤੁਸੀਂ ਬਲਾਕ ਪ੍ਰਧਾਨ ਹੋ, ਬਲਾਕ ਦੇ ਲੋਕਾਂ ਨੂੰ, ਹਲਕਾ ਕਾਦੀਆਂ ਦੇ ਲੋਕਾਂ ਨੂੰ ਤੁਹਾਡਾ ਕੀ ਸੁਨੇਹਾ, ਕੀ ਕਹਿਣਾ ਚਾਹੋਗੇ?
ਸਾਡਾ ਇਹੋ ਹੀ ਸੁਨੇਹਾ ਜੀ ਵੀ ਤੁਸੀਂ ਡਾਊਨ ਲੈਵਲ ਤੇ ਕੰਮ ਦੇਖੋ ਵੀ ਕੰਮ ਕਿਹੜੀ ਪਾਰਟੀ ਕਰ ਰਹੀ ਆ। ਜੋ ਜੇ ਕੋਈ ਬਿਜਲੀ ਦਾ ਬਿੱਲ ਹੋਵੇ ਆ, ਵੱਡੇ ਵੱਡੀਆਂ ਧੁੱਸੀ ਬੰਨ੍ਹ ਨੇ, ਏਡੇ ਏਡੇ ਵਧੀਆ ਵਧੀਆ ਬਣਾਤੇ ਆ, ਸੜਕਾਂ ਸਾਰੀਆਂ ਦੇ ਦਿਨ ਰਾਤ ਕਰਕੇ ਨੀਂਹ ਪੱਥਰ ਰੱਖ ਰਹੇ ਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹਨੇ ਇੰਨਾ ਵੱਡਾ ਕੰਮ ਕੀਤਾ। ਜਿਹਨੂੰ ਵੀ ਸਤਾਈ 'ਚ ਵੋਟ ਪਾਉਣੀ ਆ, ਸਮਝ ਕੇ, ਸੋਚ ਕੇ, ਕੰਮ ਵੇਖ ਕੇ ਵੋਟ ਪਾਓ। ਉਹ ਇੱਕ ਆਮ ਆਦਮੀ ਪਾਰਟੀ ਆ ਜਿਹਦਾ ਬਟਨ ਦੱਬਣ ਦੇ ਹੱਕਦਾਰ ਆ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਗੱਲਬਾਤ ਹੋਈ ਹੈ, ਉਹਨਾਂ ਨੇ ਦੱਸਿਆ ਕਿ ਤਰਨਤਾਰਨ ਸਾਹਿਬ ਤੋਂ ਜਿਹੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੇਗੀ। ਉੱਥੇ ਦੱਸਿਆ ਕਿ ਜੇ ਹਲਕਾ ਕਾਦੀਆਂ ਦੀ ਗੱਲ ਕਰ ਲਈਏ ਤਾਂ ਵਿਕਾਸ ਦੀ ਲਹਿਰ ਤੇਜ਼ੀ ਦੇ ਉੱਤੇ ਹੈ। ਉਹਨਾਂ ਨੇ ਦੱਸਿਆ ਕਿ ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਲਗਾਤਾਰ ਨੀਂਹ ਪੱਥਰ ਰੱਖ ਰਹੇ, ਹੋਰ ਵੀ ਬਹੁਤ ਸਾਰੇ ਵਿਕਾਸ ਕਾਰਜਾਂ ਦੇ ਕੰਮ ਕਰ ਚੁੱਕੇ ਨੇ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਨਜਾਇਜ਼ ਮਾਈਨਿੰਗ ਦਾ ਨਾਮ ਜਿਸ ਨੂੰ ਦਿੱਤਾ ਜਾ ਰਿਹਾ, ਉਹਨਾਂ ਨੇ ਦੱਸਿਆ ਕਿ ਇਹ ਇਹ ਕੰਮਾਂ ਦੇ ਉੱਤੇ ਸਿਆਸਤ ਹੋਣੀ ਬੜੀ ਮੰਦਭਾਗੀ ਗੱਲ ਆ। ਤਾਂ ਉੱਥੇ ਇਹ ਵੀ ਕਹਿੰਦੇ ਨਜ਼ਰੀ ਆਏ ਨੇ ਕਿ ਸਤਾਈ ਦੇ ਵਿੱਚ ਲੋਕ ਜਿਹੜੇ ਨੇ ਕਿ ਦੇਖਣ ਕਿ ਕਿਸ ਪਾਰਟੀ ਨੇ ਕੰਮ ਕੀਤਾ, ਉਸ ਪਾਰਟੀ ਦੇ ਹੱਕ ਦੇ ਵਿੱਚ ਨਿੱਤਰਨ। ਤਾਂ ਉਹ ਇੱਕੋ ਇੱਕ ਅ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਆ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Gurdaspur.